ਦੁਪਹਿਰੇ ਆ ਗਿਆ, ਪਤਾ ਨਹੀਂ ਕਿੱਧਰੋਂ ਆਇਆ, ਤੜਕੇ ਦਾ ਇਹਨੂੰ ਦਿਸਿਆ ਨਹੀਂ ਕੁਛ। ਦੁਪਹਿਰੇ ਆ ਕੇ ਹੁਣ ਗਾਈਆਂ ਨਵਾ ਦਿਓ। ਹੁਣ ਕਰਨਾ ਪਊਗਾ, ਔਖੇ ਸੌਖੇ ਤਾਂ ਹੋਣਾ ਹੀ ਪਊਗਾ ਜਿਹੜਾ ਕੁਛ ਕਰਨਾ। ਟਾਈਮ ਨਹੀਂ ਵੇਖਣਾ, ਟੂਮ ਨਹੀਂ ਵੇਖਣਾ, ਚਲੋ ਕਰਨਾ ਪੈਣਾ। ਤੇਜੂ ਓਏ।
ਹਾਂ ਬਾਈ ਬਿੰਦਰਾ।
ਫੌੜਾ ਜਿਹਾ ਛੱਡ ਦੇ ਉਰੇ ਤੇ ਪੈਪ ਲਿਆ ਖਿੱਚ ਕੇ, ਗਾਈਆਂ ਨਵਾਉਣੀਆਂ।
ਸ਼ਾਮ ਨੂੰ ਨਵਾ ਲਾਂਗੇ ਬਾਈ।
ਓ ਸ਼ਾਮ ਨੂੰ ਨਹੀਂ, ਉਹ ਹੁਣੇ ਆਂਹਦਾ, ਹੁਣੇ ਹੀ ਨਵਾਉਣੀਆਂ, ਫਾਹਾ ਪੈ ਗਿਆ ਇਹਨਾਂ ਨੂੰ।
ਦੁਪਹਿਰੇ ਕਿੱਥੇ ਪੰਗਾ ਪਾਈ ਜਾਂਦਾ ਯਾਰ ਤੂੰ?
ਪਤਾ ਨਹੀਂ ਮੇਰਾ ਸਾਲਾ ਕਿੱਧਰੋਂ ਆਇਆ ਜਟਵੈੜ ਯਾਰ, ਤੂੰ ਲਿਆ ਖਿੱਚ ਕੇ।
ਲਿਆਉਣਾ ਬਾਈ ਖਿੱਚ ਕੇ। ਹੋਰ।
ਇਹਨਾਂ ਦਾ ਕੰਮ ਐਂ ਹੁੰਦਾ ਇਹ, ਇਹਨਾਂ ਨੇ ਜੇ ਬੇਰੀ ਨੂੰ ਟਾਹਲੀ ਆਖਤਾ ਨਾ, ਤੇ ਮੇਰੇ ਸਾਲਿਆਂ ਨੇ ਟਾਹਲੀ ਆਖੀ ਜਾਣਾ, ਬੇਰੀ ਆਂਹਦੇ ਹੀ ਨਹੀਂ ਇਹ। ਆਵਾਜ਼ ਮਾਰਨੀ ਸੀ ਕਾਲੀ ਨੂੰ।
ਓ ਕਾਲਿਆ, ਆ ਜਾ ਭੱਜ ਕੇ। ਭਾਈ ਆਂਦੇ, ਤੂੰ ਤੇ ਚੁਬਾਰਾ ਕਰ।
ਆ ਮਲ ਆ ਕੇ ਇੱਧਰ ਜਿੱਥੇ ਗੋਹਾ ਲੱਗਿਆ, ਹੋਰ ਕਰਨਾ ਕੀ ਆ? ਉਹ ਤੁਹਾਡਾ
ਕਿੱਥੇ ਪੰਗਾ ਪਾਇਆ, ਭੈਣ ਦੀ ਬੱਦਰੀ ਜਾਵੇ।
ਉਹ ਭੈਣ ਦੇ ਨੇ, ਤਾਇਆ ਬਿੱਲੂ ਨਹੀਂ ਮੰਨਦਾ।
ਆ ਤੁਹਾਡਾ ਪ੍ਰਾਹੁਣਾ ਗੋਹਾ।
ਓ ਕਾਲਿਆ, ਓ ਕੰਜਰ ਦਾ ਇੱਕ ਅੱਧਾ ਬੰਦਾ ਹੋਰ ਲਿਆ ਮੈਂ। ਤੇ ਗਰਮੀ ਨੂੰ ਸ਼ਿਮਲੇ ਲੈ ਜਾਓ ਉਹਨੂੰ ਫਿਰ। ਸ਼ਿਮਲੇ ਜਾ ਕੇ ਨਵਾ ਲਿਆਓ। ਕਮਾਲ ਦੀ ਗੱਲ ਆ ਤੁਹਾਡੀ ਯਾਰ। ਚਾਰ ਚਾਰ ਬੰਦੇ ਤਾਂ ਤਿੰਨ ਤਿੰਨ ਬੰਦੇ ਇੱਕ ਬੰਦੇ ਨੂੰ ਨਵਾਉਣ ਲਾ ਕੇ ਤਾਂ ਕਰ ਲਈ ਕੰਮ ਆਪਾਂ ਬਸ ਫਿਰ। ਉਰੇ ਆ ਓਏ, ਓ ਕਾਲੇ ਉਰੇ ਆ।
ਹਾਂਜੀ।
ਕੀ ਬੋਲਿਆ ਸੀ?
ਕੁਛ ਨਹੀਂ, ਮੈਂ ਕਿਹਾ ਜੀ ਜਨਾਬ ਹੁਣੇ ਨਵਾ ਦਿੰਦੇ ਆ।
ਅੱਛਾ, ਹੁਣੇ ਨਵਾ ਦਿੰਦੇ।
ਹਾਂਜੀ, ਹਾਂਜੀ।
ਨਹੀਂ ਬੋਲਿਆ, ਮੈਂ ਤਾਂ ਕੋਈ ਹੋਰ ਸੁਣਿਆ।
ਨਹੀਂ, ਨਹੀਂ, ਕੁਛ ਨਹੀਂ, ਮੈਂ ਕਿਹਾ ਹੁਣੇ ਨਵਾ ਦਿੰਦੇ ਆ।
ਨਹੀਂ ਤੇ ਫਿਰ ਐਂ ਕਰ, ਉੱਥੋਂ ਬੰਦੇ ਚਾਰ ਹੋਰ ਲਿਆ।
ਉਹ ਮਰ ਮਰ ਤਾਂ ਮੋਕ ਲੱਗੀ ਪਈ ਐ। ਕਿਤੇ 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 ਨਵਾਈ ਐ।
ਉਹ ਮੋਕ ਹੁਣ ਕਿਹੜਾ ਲਾਊਗਾ ਇਹਨਾਂ ਨੂੰ, ਮੋਕ ਤੁਸੀਂ ਲਾਉਣੀ ਐ।
ਕਰੀ ਜਾਂਦੀ ਆ।
ਓ ਪਸ਼ੂ ਤਾਂ ਹੁਣ ਨਵਾਉਣੇ ਆ, ਹੁਣ ਤੂੰ ਲੱਤਾਂ ਘਟਾ ਲਾ।
ਓ ਬਿੰਦਰਾ, ਮੇਰੀ ਸੁਣ ਲਓ ਗੱਲ, ਬੰਦਿਆਂ ਵਾਂਗੂ ਕੰਮ ਕਰ ਲਓ ਤੁਸੀਂ ਚਾਰ ਚਾਰ ਜਣੇ ਇੱਕ ਯਾਰ ਗਾਂ ਤੇ, ਕਮਾਲ ਦੀ ਗੱਲ ਐ ਯਾਰ।
ਚੱਲ ਚੱਲ ਕਾਲੇ ਬਾਈ, ਹੋਰ ਖੋਲ ਲਿਆ, ਦੂਜੀ ਖੋਲ ਲਿਆ, ਦੂਜੀ ਖੋਲ ਲਿਆ।
ਕੰਮ ਕਰਨਾ ਢੰਗ ਨਾਲ ਕਰ ਲਓ ਯਾਰ, ਨਹੀਂ ਛੁੱਟੀ ਕਰ ਲਓ, ਹੋਰ ਕੀ ਆ, ਜਮਾਂ ਹੀ ਧੱਕਾ ਹੋਈ ਜਾਂਦਾ।
ਫਿਰ ਅਸੀਂ ਦੁੱਧ ਪਾਣੀ ਵੀ ਦੇਣਾ ਜਵਾਕਾਂ।
ਤੂੰ ਐਂ ਕਰ, ਚੱਲ ਉਧਰ ਉਹ ਕਾਲਿਆ।
ਹਾਂਜੀ।
ਚੱਲ ਉਹ ਤਾਂ ਸਫਾਈ ਕਰ ਜਾ ਕੇ, ਉਹ ਪਰਲੀ ਗਾਂ ਇੱਧਰ ਲਿਆ, ਉਹ ਵੀ ਨਹਾਉਣੀ ਆ।
ਦੂਜੀ ਵੀ ਖੋਲ ਲਈ ਗਈ।
ਲਿਆ, ਲਿਆ ਦੂਜੀ ਵੀ, ਤੇਜੂ ਚੱਲ ਤੂੰ ਜਾ। ਲੈ ਬਿੰਦਰਾ, ਕੱਢ ਲੈ ਝੱਗ ਹੁਣ ਇਹਦੀ।
ਓ ਕੱਢੂੰਗਾ ਝੱਗ, ਤੂੰ ਬਾਈ ਬਹਿ ਜਾ ਜਾ ਕੇ, ਇਹਦਾ ਝੱਗ ਨਿਕਲ ਗਈ। ਬਹਿ ਜਾ ਜਾ ਕੇ ਮੇਰਾ ਵੀ।
ਬਾਈ ਬਿੰਦਰ, ਚਾਹ ਪੀ ਲਓ।
ਓ ਲਿਆ, ਲਿਆ, ਉਰੇ ਲਿਆ। ਇਹਨਾਂ ਦਾ ਭਰਾਵਾ ਐਂ ਹੁੰਦਾ ਕੰਮ ਇਹਨਾਂ ਦਾ। ਹੌਸਲਾ ਰੱਖੋ, ਕੋਈ ਗੱਲ ਨਹੀਂ। ਇਹ ਕਿਵੇਂ ਬੈਠਾ? ਓ ਬੱਲੇ।
ਲੈ ਚਾਹ ਮੈਂ ਫੜਾ ਦਿੰਦਾ।
ਲੈ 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 ਲੈ, ਚਾਹ ਤਾਂ ਫਿਰ ਫੜਾਉਣੀ ਪੈਣੀ ਐ, ਵੱਡਾ ਭਰਾ ਤੂੰ।
ਬਾਈ ਕਾਲੇ, ਤੇਰਾ ਹੱਲ ਹੁੱਲ ਨਹੀਂ ਹੋਇਆ ਕੋਈ ਯਾਰ?
ਉਹ ਭਰਾਵਾ, ਕੋਈ ਹੱਲ ਨਹੀਂ।
ਕਾਹਦਾ ਹੱਲ ਹੈ?
ਪਹਿਲਾ ਕਰਾਇਆ, ਉਹ ਭੱਜ ਗਈ।
ਹਾਂ।
ਦੂਜਾ ਕਰਾਇਆ, ਉਹ ਭੱਜ ਗਈ।
ਹਾਂ।
ਉਹ ਰੋਟੀਆਂ ਨਹੀਂ, ਬਹੁਤ ਤੰਗ ਆ।
ਭੈਣ ਦੇ ਨੇ, ਫਿਰ ਭੱਜ ਕਿਉਂ ਜਾਂਦੀਆਂ?
ਖਾਂਦੀਆਂ ਪੀਂਦੀਆਂ।
ਬਿੰਦਰਾ, ਕੋਈ ਹੱਲ ਕਰੀਏ ਇਹਦਾ ਬਾਈ।
ਕਰਦੇ ਆ ਫਿਰ, ਬਾਈ ਨੂੰ ਆਉਂਦੇ, ਬਾਈ ਆਇਆ ਨਾ ਹੁਣ ਚਾਹ ਲੈ ਕੇ। ਕਿੱਥੇ ਆ ਹੁਣ ਬਾਈ?
ਉਹ ਉੱਥੇ ਬੈਠਾ।
ਹਾਂ, ਬਾਈ ਨੂੰ।
ਉਹ ਬਿੰਦਰਾ, ਪੀ ਲਈ ਚਾਹ ਚੂ?
ਉਹ ਪੀ ਜਾਂਦੇ ਆ ਬਾਈ ਬਸ। ਇਹਦਾ ਕੋਈ ਕਰਦੇ ਯਾਰ ਹੱਲ, ਇਹਦੀ ਰੋਟੀ ਪੱਕਦੀ ਕਰਦੇ। ਦੋ ਵਿਆਹ ਹੋਏ ਸੀ ਮੇਰੇ ਸਾਲੇ ਦੀਆਂ, ਦੋਵੇਂ ਹੀ ਭੱਜ ਗਈਆਂ। ਬਾਈ, ਕਰਾ ਦਿਓ ਕੋਈ ਸਾਕ ਸੂਕ ਯਾਰ।
ਇਹਨੂੰ ਘਰ ਬੰਦਿਆਂ ਨਾਲ ਹੀ ਗੱਲ ਕਰ ਮੇਰਾ।
ਬਾਈ, ਕਰਾ ਦਿਓ ਕੋਈ ਯਾਰ।
ਉਹ ਕਰਾ ਦਿੰਦੇ ਸਾਲਾ, ਕਿਤੇ ਉਹੀ ਨਾ ਕੰਮ ਤੋਂ ਭੱਜੇ ਆਪਣੇ, ਹਨਾ?
ਨਹੀਂ ਭਾਈ ਦਾ ਬਾਈ ਥੋੜਾ ਦਾ ਤੇ ਇੱਕ ਹੀ ਬਹੁਤ ਤੰਗ ਕਰੀ ਖੜਾ ਇਹਨੂੰ।
ਚੱਲ ਕੋਈ ਨਹੀਂ ਫਿਰ ਕਾਲਿਆ, ਕਰਦੇ ਤੇਰਾ ਕੋਈ ਰਾੜਾ ਵੀੜਾ।
ਮਿਹਨਤੀ ਆ ਬਾਈ।
ਉਹ ਕੰਮ ਕਰਿਆ ਕਰ ਯਾਰ, ਕੰਮ।
ਕੰਮ ਮੈਂ ਤਾਂ ਸਾਰੀ ਦਿਹਾੜੀ ਭੱਜਿਆ ਫਿਰਦਾ ਰਹਿਣਾ।
ਹੈਲੋ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਜੱਗਿਆ, ਕਿਵੇਂ, ਕੀ ਹਾਲ ਚਾਲ ਆ?
ਠੀਕ ਆ ਬਾਈ, ਤੁਸੀਂ ਸੁਣਾਓ?
ਉਹ ਯਾਰ, ਇੱਕ ਕੰਮ ਪੈ ਗਿਆ ਤੇਰੇ ਤਾਈਂ।
ਦੱਸੋ ਬਾਈ।
ਉਹ ਯਾਰ, ਆਪਣੇ ਨਾ ਇੱਕ ਇੱਥੇ ਬੰਦਾ ਕੰਮ ਕਰਦਾ ਆਪਣੇ, ਮੁੰਡਾ।
ਅੱਛਾ।
ਉਹਨੂੰ ਯਾਰ ਉਹ ਰਿਸ਼ਤਾ ਰੁਸ਼ਤਾ ਕਰਾਉਣਾ ਕੋਈ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਆਪਣੇ ਇੱਕ ਕੁੜੀ ਨਹੀਂ ਕੰਮ ਕਰਦੀ ਗੀ?
ਹਾਂ।
ਤੇ ਉਹ ਮੈਨੂੰ ਲੱਗਦਾ ਉਹ ਪਹਿਲਾਂ ਛੱਡੀ ਛੁੱਡੀ ਵੀ ਆ ਵਿਚਾਰੀ ਪਹਿਲਾਂ, ਹਨਾ? ਉਹਦਾ ਕੋਈ ਹੋ ਗਿਆ ਸੀ ਝਗੜਾ ਝੁਗੜਾ ਜਿਹਾ।
ਹਾਂ ਹਾਂ।
ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲਈਏ ਯਾਰ ਕੋਈ, ਜੇ ਚੱਲ ਇਹਦੀ ਰੋਟੀ ਪੱਕਦੀ ਹੋ ਜੂਗੀ, ਨਾਲੇ ਆਪਣੇ ਇੱਥੇ ਮੁੰਡਾ ਕੰਮ ਕਰਦਾ ਯਾਰ, ਡੇਅਰੀ ਡੂਰੀ ਵੀ ਸੰਭਾਲਦਾ ਉਹ।
ਠੀਕ ਹੈ।
ਤੇ ਤੂੰ ਜੇ ਉੱਥੇ ਗੱਲ ਕਰੇ ਉਹਦੇ ਨਾਲ ਤਾਂ ਫਿਰ ਆਪਾਂ ਕਰੀਏ, ਤੋਰੀਏ ਕੰਮ, ਆਪਣੇ ਨਾਲ ਟਿਕਿਆ ਰਹੂਗਾ।
ਕੁੜੀ ਦੀ ਉਮਰ ਵਾਹਵਾ ਵੈਸੇ, ਤੇ ਇੱਕ ਉਹ ਮਤਲਬ ਜਵਾਕ ਵੀ ਸ਼ਾਇਦ ਮੁੰਡਾ ਨਾਲ ਲਿਆਊਗੀ ਉਹ, ਪਤਾ ਨਹੀਂ ਕਿ ਨਾ, ਉਹ ਤਾਂ ਉਹਨਾਂ ਨਾਲ ਬਾਈ ਗੱਲ ਕਰਨੀ ਪੈਣੀ ਆ ਪਹਿਲਾਂ।
ਅੱਛਾ ਅੱਛਾ।
ਘੰਟੇ ਤੱਕ ਗੱਲ ਕਰਕੇ ਦੱਸ ਦੂੰਗਾ ਵੀ ਕਿਵੇਂ ਆ।
ਕੋਈ ਨਾ ਕੋਈ ਨਾ, ਤੋਰ ਗੱਲ ਯਾਰ ਫਿਰ ਤੂੰ।
ਠੀਕ ਆ ਬਾਈ, ਠੀਕ ਹੈ।
Okay okay okay.
ਮਾਰ ਲੈ ਇਹਨੂੰ, ਕੱਛ ਚ ਲਈ ਬੈਠਾ।
ਉਹ ਮਾਰਦੇ ਆ ਭਰਾਵਾ, ਮਾਰਦੇ ਆ। ਹੋਰ ਦੱਸ, ਉਹਨੂੰ ਗੋਹਾ ਤਾਂ ਖਿੱਚ ਲੈਣ ਦੇ ਪਾਸੇ।
ਤੂੰ ਵੀ ਖਿੱਚ ਲਿਆ ਕਰ ਸਾਰਾ।
ਖਾ ਖਾ ਹੱਗੀ ਜਾਂਦੀਆਂ ਯਾਰ, ਬਿੰਦੇ ਝੱਟੇ ਮਾਰੀ ਜਾਂਦੇ ਫੋੜਾ ਅਸੀਂ ਤਾਂ।
ਇਹ ਤਾਂ ਹੱਗਣ ਗਈ ਹੋਣਾ।
ਵਾਕਿਆ ਹੀ ਬਿੰਦਰਾ ਬਾਈ, ਜੱਟ ਦੇ ਮੂਲ ਕੁਹਾੜੇ ਨਾਲ ਪਾਟਾ ਹੁੰਦਾ ਯਾਰ।
ਸਹੀ ਗੱਲ ਆ ਬਾਈ, ਹਨਾ? ਪਰਾਂ ਹੋ ਜਾ।
ਕੰਮ ਸਰਿਆ ਕਰਦਾ ਕਰੋ। ਇੱਕ ਗਾਂ ਨੂੰ ਚਿੰਬੜੇ ਬੈਠੇ ਹੋ, ਉੱਧਰ ਜਾ ਵੜੋ ਦੋਵੇਂ ਜਾਣੇ ਤੁਸੀਂ।
ਬਾਈ ਬਿੰਦਰਾ, ਆਹ ਕਿਉਂ ਟੂਟੀ ਵਾਲੀ ਜੀ ਬੰਨੀ ਹੁੰਦਾ ਪੱਗ ਅੱਜ?
ਉਹ ਅੱਜ ਬਾਈ ਰਿਸ਼ਤੇ ਵਾਲਿਆਂ ਨੇ ਆਉਣਾ ਹੈ।
ਇਹ ਭੈਣਾ ਕਿੱਧਰੋਂ ਅੱਜ ਬਣਿਆ ਫਿਰਦਾ ਏ?
ਪਹਿਲਾਂ ਨੀ ਕੰਮ ਕਰਦਾ ਸੀ।
ਅੱਜ ਬਾਈ ਉਹ ਤੈਨੂੰ ਵਧਾਈਆਂ ਬਾਈ, ਤੈਨੂੰ ਵਧਾਈਆਂ ਤੈਨੂੰ।
ਤੂੜੀ ਤੂੰ ਤਾਂ ਪਾ ਦੇ। ਪੱਕ ਠੱਕ ਹੋ ਗਈ?
ਹਾਂ, ਹੋ ਗਈ, ਵੇਖਣ ਆਉਂਦੇ ਆ।
ਕਾਹਦੀਆਂ ਵਧਾਈਆਂ ਏ?
ਉਹ ਵੇਖਣ ਵਾਲੇ ਆਉਂਦੇ ਬਾਈ ਆਪਾਂ ਨੂੰ ਅੱਜ।
ਜਿਹੜਾ ਬਾਈ ਨੂੰ ਆਖਿਆ ਸੀਗਾ?
ਹਾਂ।
ਉਹ ਤੇਰੇ ਵਿਆਹ ਦੀਆਂ ਗੱਲਾਂ ਚੱਲੀ ਜਾਂਦੀਆਂ।
ਹੋਰ।
ਮੈਂ ਕਰਦਾ ਉਹਦੇ ਪਿਓ ਨਾਲ ਗੱਲ, ਤੇਰਾ ਕਰਾਉਣਾ ਮੈਂ ਡੋਲੀਓ।
ਲੈ ਲੈ ਡੋਲਾ, ਦੇਈ ਜਾਂਦਾ।
ਥੋੜੀ ਹਿੱਕ ਦੇ ਦੀਵਾ ਬੰਨਣਾ ਹਿੱਕ ਦੇ।
ਚੰਗਾ, ਲੈ ਲਈ ਫਿਰ ਡੋਲੇ।
ਹਾਂ, ਲੈ ਕੇ ਵਿਖਾਊਂਗਾ ਤੈਨੂੰ ਮੈਂ ਡੋਲਾ।
ਸਾਡੇ ਕਹਿਣੇ ਤੇ ਗੱਲ ਹੋਈ ਸੀ ਬਾਈ ਨਾਲ।
ਇੱਧਰ ਵੇਖ, ਸਾਡੀ ਬਿੱਲੀ ਸਾਨੂੰ ਮਿਆਊ।
ਨਹੀਂ, ਨਹੀਂ ਬਾਈ, ਨਹੀਂ, ਨਹੀਂ।
ਕੰਜਰ ਦੇ ਮਿੰਨਤਾਂ ਅਸੀਂ ਕਰੀਆਂ ਬਾਈ ਦੀਆਂ।
ਨਹੀਂ ਬਾਈ, ਨਹੀਂ, ਨਹੀਂ, ਨਹੀਂ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਬਹੁਤ ਵਧੀਆ ਜੀ।
ਬਹੁਤ ਵਧੀਆ। ਮੈਨੂੰ ਲੱਗਦਾ ਕਾਲੇ ਨੂੰ ਵੇਖਣ ਆਏ ਆ ਬਿੰਦਰਾ।
ਲੱਗਦਾ ਮੈਨੂੰ ਵੀ।
ਮੈਨੂੰ ਸ਼ੱਕ ਜਿਹਾ ਲੱਗਦਾ।
ਇਹ ਬੋਲਦਾ ਬੋਲਦਾ ਵੀ ਨਹੀਂ ਮੇਰਾ ਸਾਲਾ, ਕੀ ਗੱਲ ਐ ਇਹਨੂੰ?
ਬੋਲ ਕਾਲਿਆ।
ਆਹ ਮੁੰਡਾ ਹੈ?
ਸਤਿ ਸ਼੍ਰੀ ਅਕਾਲ ਜੀ।
ਆਹ ਮੁੰਡਾ ਹੈ? ਜੀਜਾ ਜੀ।
ਸਾਲਿਆ ਜੀਜੇ ਦੇ ਹਜੇ ਤਾਂ ਗੱਲ ਨਹੀਂ ਹੋਈਗੀ ਬਾਅਦ ਨਹੀਂ ਸਾਲਾ ਜੀਜੇ ਦਾ।
ਤੇ ਫਿਰ ਜੋ ਗੱਲ ਹੀ ਹੋ ਗਈ ਤੇ ਬਣ ਗਿਆ ਸਮਝ ਫਿਰ ਜੀਜਾ।
ਐਵੇਂ ਬਣ ਗਿਆ।
ਓ ਯਾਰ, ਸਾਡੀ ਭੈਣ ਬੜੀ ਦੁਖੀ ਆ, ਸਾਡੀ ਭੈਣ।
ਸੁਖੀ ਮੈਨੂੰ ਇਹ ਵੀ ਨਹੀਂ ਲੱਗਦਾ ਮੇਰਾ ਸਾਲਾ।
ਉਹ ਮੈਂ ਤਾਂ ਐਂ ਰੱਖੂੰਗਾ ਫੁੱਲਾਂ ਨੂੰ।
ਤੇਰੇ ਆਪਦੇ ਫੁੱਲ ਤਾਂ ਟੇਢੇ ਹੋਏ ਪਏ ਆ।
ਐ ਤਾਂ ਹੁਣ ਕੰਮ ਜੇ ਤਾਂ ਹੋ ਹੀ ਜਾਂਦੇ ਆ।
ਮੈਂ ਚਲੋ ਜੀ, ਤੇਰੇ ਫੁੱਲ ਪੈਣ ਵਾਲੇ ਆ।
ਐ ਕਿਵੇਂ ਪੈਣ ਵਾਲੇ ਆ? ਬਾਈ ਜੀ ਤੇ ਇੱਥੇ ਕੰਮ ਕਰਦਾ ਘਰੇ।
ਬਾਈ ਦੇ ਕੰਮ ਕਰਦਾ?
ਹਾਂ, ਘਰੇ।
ਤੇ ਤੈਨੂੰ ਆਏ ਗਏ ਦੀ ਪਰਖ ਨਹੀਂ ਕਿ ਵੀ ਅਸੀਂ ਤੈਨੂੰ ਵੇਖਣ ਆਈ ਜਾਂਦੇ ਤੇ ਸਤਿ ਸ੍ਰੀ ਅਕਾਲ ਐ ਬੈਠਾ ਸਾਲਾ ਜਿਵੇਂ ਲੁੱਕ ਲੱਗੀ ਹੁੰਦੀ ਇੱਥੇ।
ਤੇ ਮੈਂ ਸਤਿ ਸ੍ਰੀ ਅਕਾਲ ਬੁਲਾਈ ਆ ਪਹਿਲਾਂ ਤੁਹਾਨੂੰ।
ਤੇ ਤੂੰ ਧੌਣ ਨਹੀਂ ਤਾਂ ਚੱਕਦਾ ਗਿਆ ਯਾਰ?
ਤਾਂ ਹੁਣ ਮੇਰੀ ਦੁਖਦੀ ਹੈ ਥੋੜੀ ਜੀ।
ਬਾਈ, ਮੈਨੂੰ ਤਾਂ ਪਸੰਦ ਆ।
ਤੈਨੂੰ ਪਸੰਦ ਆ, ਮੈਂ ਤਾਂ ਨਹੀਂ ਕੁੜੀ ਇੱਥੇ ਫਸਾਉਣੀ ਗੀ, ਤੂੰ ਰਹਿ ਪਾ ਦੇ।
ਤੇਰੀ ਕਿਹੜਾ ਕੱਲੇ ਦੀ ਭੈਣ ਆ ਉਹ?
ਤੇ ਭੈਣਾਂ ਤਾਂ ਸਾਲਾ ਹੁਣ ਕੱਟੇ ਨਾਲ ਤਾਂ ਨਹੀਂ ਨੰਦ ਪੜਾਉਣੇਗੇ।
ਉਹ ਕਿਹੜਾ ਕੱਟੇ, ਉਹ ਬੜੀ ਫਿਰ ਉਹੀ ਗੱਲ, ਰਲਦੀ ਮਿਲਦੀ ਜੋੜੀ, ਰੰਗ ਤਾਂ ਉਹਦਾ ਵੀ ਸਾਂਵਲਾ ਜਿਹਾ ਹੀ ਹੈ।
ਆ ਗੱਬ ਬੰਨੀ ਹੈ?
ਹਾਂਜੀ।
ਉੱਚਾ ਸੁਣਦਾ?
ਨਹੀਂ ਜੀ।
ਨਸ਼ਾ ਨੁਸ਼ਾ ਕੋਈ?
ਨਾ।
ਕੁਛ ਨਹੀਂ ਗਾ?
ਨਾ।
ਜਰਦਾ ਬੀੜੀ ਕੁਛ ਨਹੀਂ?
ਨਾ।
ਤੇ ਆ ਭੈਣ ਚੋਦ ਇਹਨੂੰ ਪਾ ਜੇਬ ਚ।
ਇਹ ਸਾਰੇ ਹੀ ਕਰ ਲੈਂਦਾ, ਸਾਰੇ ਹੀ ਕਰ ਲੈਂਦਾ, ਜਰਦਾ ਵੀ ਲਾਉਂਦਾ, ਪੋਸਤ ਵੀ ਇੰਨਾ ਇੰਨਾ ਖਾ ਜਾਂਦਾ।
ਉਹ ਅੱਜ ਕੱਲ ਖਾਂਦਾ ਕੌਣ ਨਹੀਂ?
ਚੰਗਾ।
ਇਹਨਾਂ ਨੇ ਭੈਣ ਦਾ ਖਸਮਾਂ ਨੇ ਲੱਤ ਵਿੱਚ ਆ ਨੀਲੇ ਜਿਹੇ ਲੜਾਈ ਰੱਖਣੀ ਹੈ।
ਓਏ ਹੈਲੋ।
ਇਹ ਨਹੀਂ ਸਿਰੇ ਚੜਨ ਦਿੰਦਾ।
ਓਏ ਉਹ ਭਰਾਵਾ, ਇੱਧਰ ਅੱਖਾਂ ਚੱਖਾਂ ਪਾਲਾ ਸਾਡੇ।
ਹਾਂਜੀ ਹਾਂਜੀ ਹਾਂਜੀ।
ਬਾਈ ਕਾਲੇ, ਗਾਬਾ ਦੇਈ ਇੱਕ।
ਹੈਂ?
ਗਾਬਾ।
ਗਾਬਾ ਅਜੇ ਲਿਆਂਦਾ ਨਹੀਂ।
ਭੋਰਾ ਪੋਸਤ ਦੇ ਦੇ।
ਨਾ ਭਰਾਵਾ ਮੇਰਾ।
ਉਹ ਤੁਸੀਂ ਮੇਰੀ ਭੈਣ ਦਾ ਘਰ ਵਸਣ ਦੇਣਾ ਕਿ ਨਹੀਂ ਓਏ?
ਕੰਮ ਹੋ ਜਾਣ ਦਿਓ ਮਾੜਾ ਮੋਟਾ।
ਦੇ ਦੇ ਭੋਰਾ ਯਾਰ, ਮਰੀ ਜਾਂਦੇ।
ਹੋ ਜਾਣ
ਉਹ ਜੀਜਾ ਯਾਰ, ਤੂੰ ਚੱਲ।
ਤੁਹਾਡੀਆਂ ਤਾਂ ਭੱਜ ਗਈ ਸਾਡੇ।
ਲੈ ਕੇ ਜਾਣਾ, ਲੈ ਕੇ ਜਾਣਾ ਚੀਜ਼ਾਂ ਨੂੰ।
ਨਸ਼ੇ
ਬਾਈ ਕਾਲੇ, ਦੇ ਦੇ ਭੋਰਾ।
ਸਾਲਾ ਘਰੇ ਦਾ। ਤੂੰ ਚੱਲ, ਮੇਰੇ ਨਹੀਂ ਫਿੱਟ ਫੁੱਟ ਜਿੱਦਾ ਜੀਜੇ ਦਾ। ਇਹ ਤਾਂ ਐ ਬੈਠਾ ਮੇਰਾ ਸਾਲਾ ਜਿਵੇਂ ਵਲਡ
ਕਰਤਾ ਰਿਸ਼ਤਾ ਨਾ ਟਲੇ, ਮਸਾਂ ਮਾੜਾ ਮੋਟਾ ਘਰ ਵੱਜਾ ਸੀ। ਉਹ ਕੋਰ ਰੰਡੀ ਰੰਡ ਦਾ ਕੱਟਦੇ, ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ ਭੈਣ ਦੇ ਖਸਮ।
ਤੇਰਾ ਘਰ ਕਾਹਦੇ ਨਾਲ ਵੱਜ ਗਿਆ ਓਏ? ਹਜੇ ਐਡੀ ਛੇਤੀ ਆਏ ਤਾਂ ਤੈਨੂੰ ਵੇਖਣਾ, ਕੋਈ ਚਾਹ ਦੀ ਨਹੀਂ, ਪਾਣੀ ਦੀ ਨਹੀਂ, ਤੈਨੂੰ ਧੇਲੇ ਦੀ ਅਕਲ ਨਹੀਂ ਗੀ। ਘਰ ਤੇਰੇ ਨਾਲ ਕਾਹਦੇ ਨਾਲ ਬੰਨ੍ਹਣਾ ਘਰ?
ਕਿਉਂ, ਅਕਲ ਤਾਂ ਬਣੇ ਮੈਨੂੰ ਮਾਲਕ ਰੱਖੀ ਬੈਠਾ।
ਲੈ, ਮਾਲਕ ਰੱਖੀ ਬੈਠਾ।
ਹਾਂ।
ਉਹ ਜਾਂ ਮਾਲਕ ਹੋਊਗਾ ਤੁਹਾਡਾ।
ਮਾਲਕ ਕਿਉਂ ਹੋਊਗਾ ਤੁਹਾਡਾ?
ਕੰਮ ਕਾਰ ਕਰਦਾ ਤੇ ਫੇਰ ਹੀ ਤੁਹਾਨੂੰ ਵਿਖਾਇਆ ਅਗਲੇ ਨੇ।
ਹਾਂ ਤਾਂ ਤੁਸੀਂ ਸਾਰੇ ਗਾਬੇ ਗੁੱਬੇ ਵਾਲੇ ਮੈਨੂੰ ਲੱਗਦੀ।
ਅਸੀਂ ਤਾਂ ਕੋਈ ਨਹੀਂ ਗਾਬੇ ਖਾਂਦੇ, ਉਹ ਖਾਂਦੇ ਜਿਹੜੇ ਮੇਰੀ ਫੱਟੀ ਵੀ ਭੋਜਦੇ ਆ। ਮੇਰੇ ਰਿਸ਼ਤਾ ਨਾ ਹੋ ਜੇ ਕਿਸੇ ਪਾਸੇ।
ਬਾਈ ਗੱਲ ਮੁਕਾ ਯਾਰ, ਤੈਨੂੰ ਮੁੰਡਾ ਪਸੰਦ ਆ ਕਿ ਨਹੀਂ ਪਸੰਦ? ਮੈਨੂੰ ਤਾਂ ਪਸੰਦ ਆ ਪੂਰਾ।
ਮੈਨੂੰ ਤਾਂ ਇਹਦੀਆਂ ਗੱਲਾਂ ਵੀ ਨਹੀਂ ਪਸੰਦ ਮੇਰੇ ਸਾਲੇ ਦੀਆਂ।
ਮੈਂ ਤਾਂ ਇਹਨੂੰ ਘਰੇ ਲੈ ਕੇ ਜਾਊਂ।
ਲੈ
ਜੀਜਾ, ਓ ਜੀਜਾ, ਸੇਵਾ ਪਾਣੀ ਤੇਰਾ ਫੁੱਲ ਕਰਿਆ ਕਰਾਂਗੇ।
ਹਾਂਜੀ।
ਦੋ ਬੋਤਲਾਂ ਦਾਰੂ ਦੇ ਮਿਲਣਗੀਆਂ, ਇੱਕ ਮੁਰਗਾ ਮਿਲਿਆ ਕਰੂਗਾ।
ਨਾ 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 ਤਾਂ ਮੈਂ ਦਾਰੂ ਪੀਂਦਾ, ਨਾ ਮੈਂ ਮੁਰਗਾ ਖਾਂਦਾ।
ਫਿਰ ਮੈਂ ਤਾਂ ਪੀਂਦਾ ਤਾਂ ਤੂੰ ਮੇਰੇ ਵਾਸਤੇ ਤਾਂ ਲਿਆ, ਜਾਂ ਤੇਰੇ ਫਿੱਟ ਆ ਤਾਂ ਮੇਰੇ ਵੀ ਫਿੱਟ ਆ ਕੰਮ। ਜਾ ਜਾ ਲਿਆ ਪਾਣੀ ਪੂਣੀ।
ਬਾਈ ਤੇ ਦਾਰੂ ਫਿਰ ਮੰਨ ਜਾਏਗਾ?
ਜਾਓ ਪਾਣੀ ਪੂਣੀ ਲੈ ਕੇ ਦਿਓ ਬਾਈ ਉਹਨਾਂ ਨੂੰ।
ਵੇਖਣ ਤੈਨੂੰ ਆਏ ਆ, ਸਾਨੂੰ ਨਹੀਂ।
ਤੇ ਫਿਰ ਪਾਣੀ ਤੇ ਪਿਆ ਦਿਓ ਉਹਨਾਂ ਨੂੰ।
ਪਾਣੀ ਪਿਆ ਉੱਠ ਕੇ।
ਮੈਂ ਚੰਗਾ ਲੱਗੂਗਾ ਉੱਠ ਕੇ ਪਾਣੀ ਪਿਲਾਉਂਦਾ?
ਜੀਜਾ ਲਿਆ ਦੇ ਪਾਣੀ ਯਾਰ, ਤੇਰਾ ਜੇ ਵਿਆਹ ਘਰ ਵੱਸਦਾ, ਤੂੰ ਹੋਰ ਕੀ ਫਣਕਣਾ ਭਾਲਦਾ।
ਚੱਲ ਮੈਂ ਲਿਆਉਣਾ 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 ਪਾਣੀ ਮੈਂ। ਆ ਲਓ ਡੱਫ ਲਓ।
ਲੈ ਆ।
ਹਾਂਜੀ।
ਤੂੰ ਗੱਲ ਸੁਣ, ਤੇ ਡੱਫਲ ਨੂੰ ਸਾਲਿਆ ਅਸੀਂ ਕੱਡੇ ਵੱਡੇ ਫਿਰਦੇ ਆ।
ਉਹ ਚੱਲ ਕੋਈ ਨਹੀਂ ਬਾਈ, ਠੰਡਾ ਹੋ ਆ, ਬਹਿ ਜੀਜਾ ਯਾਰ ਤੂੰ ਇੱਥੇ। ਪਹਿਲਾਂ ਪੈਗ ਪਾਉਣੇ ਜੀਜੇ ਨੂੰ ਆਪਾਂ
ਜੀਜੇ ਨੂੰ ਤੂੰ ਤਾਂ ਬਈ ਜੀਜੇ ਨੂੰ ਲੈ ਕੇ ਜਾਏਂਗਾ ਘਰੇ ਅੱਜ, ਹਨਾ?
ਲੈ ਜਾਂਗੇ, ਇਹ ਕਿਹੜੀ ਗੱਲ ਏ।
ਉਹ ਥੋੜੀ ਜਿਹੀ ਪਾਈ, ਮੈਂ ਪੀਤੀ ਨਹੀਂ ਕਦੇ।
ਉਹ ਤੈਨੂੰ ਸਾਲਾ ਕਿਹੜਾ ਦਿੰਦਾ ਪੀਣੇ ਤਾਂ ਅਸੀਂ ਆਪਦੇ ਵਾਸਤੇ ਆ। ਓਏ
ਬਸ ਠੀਕ ਹੈ, ਪੀ ਲਓ।
ਉਹ ਪਹਿਲਾ ਪੈਗ ਜੀਜੇ ਦਾ ਬਣਦਾ ਹੈ, ਤੈਨੂੰ ਨਹੀਂ ਪਤਾ ਯਾਰ।
ਓਏ ਤੂੰ ਗੱਲ ਸੁਣ, ਤੂੰ ਮੇਰੇ ਨਾਲ ਆਇਆ ਕਿ ਜੀਜੇ ਨਾਲ ਆਇਆ?
ਓ ਯਾਰ ਜਿਹਦੇ ਨਾਲ ਮਰਜ਼ੀ ਆ, ਪਰ ਇਸ ਟਾਈਮ ਦਾ ਜੀਜਾ ਉਹ ਹੈ ਨਾ, ਤੇ ਫਿਰ ਪਹਿਲਾ ਪੈਗ ਜੀਜੇ ਦੇ ਹੱਕ ਦਾ ਬਣਦਾ ਕਿ ਨਹੀਂ ਬਣਦਾ, ਦੱਸ ਪਹਿਲਾਂ। ਲੈ ਆ, ਆ ਸਾਰੀ ਤੇਰੇ ਨਾਲ ਫੜ।
ਮੈਂ ਤਾਂ ਨਹੀਂ ਪੀਂਦਾ, ਤੂੰ ਜੀਜੇ ਨੂੰ ਪਿਆ ਦੇ ਆਪਦੇ ਨੂੰ।
ਲੈ ਚੱਕ ਜੀਜਾ, ਇੱਕ ਹੋਰ ਚੱਕ। ਉਹ ਪੀਲਾ, ਸੰਗਦਾ ਕਿਉਂ ਐ? ਕੋਈ ਚੱਕਰ ਨਹੀਂ ਜੀਜਾ ਸਾਡਾ, ਤੂੰ ਲੈ ਦੱਸ।
ਉਹ ਬਸ ਯਾਰ,
ਹਜੇ ਤਾਂ ਤੂੰ ਆਪਦੇ ਸਹੁਰੇ ਆਇਆ ਕਰੀ, ਫਿਰ ਵੇਖੀ ਤੇਰਾ ਕੀ ਰੰਗ ਬੰਨਦੇ ਅਸੀਂ।
ਬਸ ਬਸ, ਇੰਨੀ ਨਹੀਂ ਪੀਤੀ ਕਦੇ ਮੈਂ। ਤੂੰ ਵੀ
ਉਹ ਮੇਰਾ ਜੀਜਾ ਬਣ ਕੇ ਪੀ ਲੈ ਯਾਰ, ਇਹ ਕਿਹੜੀ ਗੱਲ ਏ। ਐ ਐ ਐ ਝੋਟਾ, ਐ ਤੇਰਾ ਇੱਥੇ ਰੱਖ। ਐ ਕਿਉਂ ਮਾਰਦਾ ਕਿ ਨਹੀਂ ਸਵਰਾਜ ਵਾਂਗੂ ਬੜਕਾ?
ਹੂੰ ਮਲਕਾ
ਹਾਂ, ਉਹ ਤੂੰ ਥੱਲੇ ਕਿਉਂ ਬੈਠਾ ਜੀਜਾ? ਇੱਥੇ ਬੈਠ, ਤਾਂ ਬੈਠ।
ਉਹ ਗੋਡਾ ਤੋਂ ਭੇੜ ਮੈਂ ਹੀ ਹੈ ਵੇ।
ਬਾਈ ਕਿਉਂ ਯਾਰ, ਲੈ ਦੱਸ। ਉਹ ਜੀਜਾ ਗੁੱਸਾ ਨਾ ਕਰੀ, ਹੈ ਹੀ ਐਵੇਂ ਦਾ ਇਹ।
ਤੇ ਜੇ ਮੇਰਾ ਗੁੱਸਾ ਵੱਧ ਗਿਆ ਫੇਰ?
ਉਹ ਮੈਨੂੰ ਲੱਗਦਾ ਪਾਈ ਜਾਂਦੇ ਆ ਸ਼ਗਨ ਇਹ।
ਐਂ ਪੈਣੀਆਂ ਕਾਲੇ ਦੇ।
ਇਹ ਹੁੱਜੋ ਹੁੱਜੀ ਕੋ ਹੋਈ ਜਾਂਦੇ ਆ?
ਓਏ ਗੱਲ ਸੁਣੋ ਮੇਰੀ, ਓਏ ਇੱਧਰ ਇੱਧਰ
ਲੱਗਦਾ ਬਈ
ਉਹ ਖੜ ਜਾ ਯਾਰ,
ਓਏ ਇੱਕ ਮਿੰਟ ਪਰ
ਪੀ ਕੇ ਲੜ ਪਏ ਹੋਣੇ
ਮੈਨੂੰ
ਓਏ ਤੇਰੇ ਗੱਲ ਸੁਣਾ
ਬਾਈ,
ਲੱਗਦਾ ਬਾਹਲੀ ਪੀ
ਮੇਰੀ।
ਬਾਹਲੇ ਪੀ ਗਏ।
ਗਏ ਇਹ।
ਮੈਂ ਰੁਪਈਆ ਲੈ ਕੇ ਆਇਆ ਘਰੋਂ। ਉਹ ਤੂੰ ਕਰ ਝੋਲੀ ਕਰ, ਮੈਂ ਵੇਨਾਂ ਨੂੰ ਕਿਵੇਂ ਰੋ। ਆ ਚੱਕ, ਲੋਕੀ ਰੁਪਈਆ ਪਾਉਂਦੇ ਆ, ਉਹ ਪਾਤੇ। ਲੈ ਬਣ ਗਿਆ ਜੀਜਾ ਪੱਕਾ।
ਸਾਲਾ ਜੀ ਸਤਿ ਸ੍ਰੀ ਅਕਾਲ।
ਤੰਨ ਮਰੂ ਤੋਂ ਚ ਰੱਖੇ ਸੜੀ ਗਲੱਕ
ਮੈਂ ਕਿਵੇਂ ਤੋਂ ਚ ਸਾਲਾ ਹੀ ਲੱਗਿਆ ਫਿਰ ਹੁਣ, ਜਦ ਰੁਪਈਆ ਧਰਤਾ ਜਦੋਂ ਅਗਲੇ ਨੇ।
ਰੁਪਿਆ ਰੁਪਿਆ ਤੂੰ ਧਰਿਆ, ਮੈਂ ਨਹੀਂ ਧਰਿਆ।
ਮੈਂ ਤਾਂ 10 ਵਾਰੀ ਕਹੂੰਗਾ।
ਮੈਂ ਧਰਿਆ ਤੇ ਮੈਂ ਤੇਰਾ ਭਰਾ ਹੀ ਆ।
ਕੀ ਕਹੇਗਾ ਤੂੰ?
ਕੀ ਕਰਿਆ ਤੂੰ?
10 ਵਾਰੀ ਕਹੂੰਗਾ ਮੈਂ ਤਾਂ ਹੁਣ ਸਾਲਾ ਮੇਰਾ, ਸਾਲਾ ਮੇਰਾ।
ਤੇ ਹੈਗੇ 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 ਬਾਈ ਸਾਲਾ।
ਹੈਗਾ ਤਾਂ ਹੈਗਾ ਹੀ।
ਉਹ ਜੀਜਾ ਤੂੰ ਚੱਲ, ਉਹ ਜੀਜਾ ਮਾਰਤਾ ਆ ਜੀਜਾ, ਹਾਏ ਜੀਜਾ ਮਾਰਤਾ। ਉਹ ਭੈਣ ਫਿਰ ਰੰਡੀ ਹੋ ਜੂ, ਓਏ ਉਹ ਭੈਣ ਫਿਰ ਰੰਡੀ ਹੋ ਜੂ,
ਉਹ ਤੇਰੀ ਭੈਣ ਦਾ ਰਿਸ਼ਤਾ ਮੈਂ ਨਹੀਂ ਲੈਂਦਾ ਓਏ।
ਓਏ ਉਹ ਭੈਣ ਫਿਰ ਰੰਡੀ ਹੋ ਜੂ।
ਉਹ ਤੇਰੀ ਭੈਣ ਦਾ ਨਹੀਂ ਓਏ, ਨਹੀਂ ਥੋੜੀ ਭੈਣ, ਤੇਰੀ ਭੈਣ ਨੂੰ ਰੱਖਦਾ ਮੈਂ।
ਹਾਂ
ਛੱਡੀ ਤੇਰੀ ਭੈਣ ਜਿਹਨੂੰ ਮਰਜ਼ੀ ਦੇ,
ਤੇ
ਆ ਨਹੀਂ ਬਾਈ, ਉਹ ਨਾ ਬਾਈ,
ਜਿਹਨੂੰ ਮਰਜ਼ੀ ਦੇ ਦੇ,
ਤੇਰੇ ਕੋਲ ਛੱਡ ਕੇ ਕੌਣ ਗਿਆ ਤੈਨੂੰ ਇੱਥੇ?
ਉਹ ਬਾਈ ਭੈਣ ਰੰਡੀ ਹੋ ਜੂ,
ਜਿਹਨੂੰ ਮਰਜ਼ੀ ਰਿਸ਼ਤਾ ਕਰਦੇ ਜੀ, ਜਿਹਨੂੰ ਮਰਜ਼ੀ ਰਿਸ਼ਤਾ ਕਰਦੇ।
ਉਹ ਭੈਣ ਫਿਰ ਰੰਡੀ ਹੋ ਜੂ, ਓਏ ਉਹ ਭੈਣ ਆ ਗਈ ਡੋਲੀ ਵਾਲੀ ਕਾਰ।
ਸਾਡੇ ਬੰਦੇ ਦੀਆਂ ਵੀ ਲਾ ਲਓ ਬਾਈ ਦੋ ਦੋ।
ਪਿੱਛਾ ਕੁੱਟਣਾ ਨਹੀਂ ਪਿੱਛਾ।